ਜੋ ਵੀ ਇਹ ਘਟਨਾ 26 ਤਰੀਕ ਰਾਤ ਦੀ ਹੋਈ ਹੈ, ਬਹੁਤ ਹੀ ਮੰਦਭਾਗੀ ਹੈ। ਗੁੰਡਾਗਰਦੀ ਦਾ ਪੂਰਾ ਨਾਚ ਹੋਇਆ ਹੈ। ਤੇ ਨਾਲ ਤਾਂ ਇਹਨੇ ਇੱਕ ਬੜਾ ਅੱਛਾ ਕੰਮ ਕੀਤਾ, ਉਪਰਾਲਾ ਕੀਤਾ। ਇਹਨੇ ਧੀਆਂ ਦੀ ਲੋਹੜੀ ਮਨਾਈ, ਧੀਆਂ ਦੀ ਲੋਹੜੀ ਮਨਾਈ, ਬੜਾ ਅੱਛਾ ਪ੍ਰੋਗਰਾਮ ਕਰਕੇ ਮਹੱਲੇ ਨੂੰ ਐਨ ਉਸ ਚੀਜ਼ ਤੋਂ ਵੀ ਉਹ ਦੂਜੀ ਪਾਰਟੀ ਹੈ, ਉਹ ਖਫਾ ਸੀ ਵਪਾਰੀ।
ਸਾਨੂੰ ਵੀ ਇਹਨਾਂ ਨੇ ਧਮਕੀਆਂ ਦਿੱਤੀਆਂ ਸੀਗੀਆਂ ਮੈਨੂੰ ਵੀ ਭਾਈ ਜੀ ਦੀ ਜਨਾਨੀ ਵੋਟ ਤੇ ਹੈਗੀ, ਸਾਰਿਆਂ ਨੂੰ ਅਸੀਂ ਪਾੜ ਪਾੜ ਕੇ ਸਿੱਟਣਾਗਾ। ਪ੍ਰਧਾਨਗੀ ਦੇ ਵੋਟ ਦੇ ਬਸ ਇਹਨਾਂ ਨੂੰ ਇਹੀ ਜਲਨ ਹੋਈ ਹੈ ਕਿ ਇਹ ਮੁੰਡਾ ਨਾ ਜਿਹੜਾ ਪ੍ਰਧਾਨ ਆ, ਇਹ ਸਾਰੇ ਮਹੱਲੇ ਵਾਸਤੇ ਬੜਾ ਅੱਛਾ ਕੰਮ ਕਰ ਰਿਹਾ ਜੀ, ਬਹੁਤ ਜ਼ਿਆਦਾ।
ਮੈਂ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਇੰਦਰਪਾਲ ਸਿੰਘ ਸੇਠੀ, ਦੁਖਨਿਵਾਰਨ ਕਲੋਨੀ ਦਾ ਮੈਂ ਨਿਵਾਸੀ ਹਾਂ। ਜੋ ਵੀ ਇਹ ਘਟਨਾ 26 ਤਰੀਕ ਰਾਤ ਦੀ ਹੋਈ ਹੈ, ਬਹੁਤ ਹੀ ਮੰਦਭਾਗੀ ਹੈ ਔਰ ਜਿੰਨੀ ਨਿਖੇਧੀ ਕੀਤੀ ਜਾਏਦੀ ਉਹ ਘੱਟ ਹੈ। ਗੁੰਡਾਗਰਦੀ ਦਾ ਪੂਰਾ ਨਾਚ ਹੋਇਆ। ਇਹ ਤੋਂ ਪਹਿਲਾਂ ਵੀ ਇੱਕ ਵਾਰੀ ਹੋਇਆ ਹੈ, ਪਰ ਉਹ ਪਹਿਲੇ ਦਬ ਦਬਾ ਗਿਆ, ਸਿਆਸੀ ਪਾਰਟੀਆਂ ਨੇ ਕੋਈ ਦਖਲਅੰਦਾਜ਼ੀ ਕਰਕੇ ਇਹਨੂੰ ਦਬਾ ਦਿੱਤਾ ਗਿਆ। ਹੁਣ ਜਿਹੜਾ ਹੋਇਆ, ਇਹ ਮੁੰਡਾ ਵਿਚਾਰਾ ਇੱਕ ਹੈਗਾ ਸਾਡਾ ਬਣਿਆ ਹੁਣ, ਸਿਮਰਨ ਸਿੰਘ ਹੈ, ਇਹਨੂੰ ਬਣਾਇਆ ਕਮੇਟੀ ਦਾ ਪ੍ਰਧਾਨ ਬਣਾਇਆ, ਮਹੱਲਾ ਸੁਧਾਰ ਕਮੇਟੀ ਦਾ। ਔਰ ਇਸ ਦੇ ਨਾਲ ਤਾਂ ਇਹਨੇ ਇੱਕ ਬੜਾ ਅੱਛਾ ਕੰਮ ਕੀਤਾ, ਉਪਰਾਲਾ ਕੀਤਾ। ਇਹਨੇ ਧੀਆਂ ਦੀ ਲੋਹੜੀ ਮਨਾਈ, ਧੀਆਂ ਦੀ ਲੋਹੜੀ ਮਨਾਈ, ਬੜਾ ਅੱਛਾ ਪ੍ਰੋਗਰਾਮ ਕਰਕੇ ਮਹੱਲੇ ਨੂੰ ਐਨ ਯਾਨੀ ਕਰਿਆ। ਉਸ ਚੀਜ਼ ਤੋਂ ਵੀ ਉਹ ਦੂਜੀ ਪਾਰਟੀ ਹੈ, ਉਹ ਖਫਾ ਸੀ ਵਪਾਰੀ।
ਬਜ਼ੁਰਗੋ, ਕਿਹੜੀ ਪਾਰਟੀ ਦੇ ਬੰਦੇ ਨੇ ਉਹ?
ਉਹ ਗੁਰਦੁਆਰਾ ਕਮੇਟੀ ਹੈ ਜੀ।
ਕੀ ਨਾਮ ਵਗੈਰਾ ਕੋਈ?
ਉਹਦਾ ਨਾਮ ਮਿੰਟੀ ਹੈ, ਮਿੰਟੀ ਕਹਿੰਦੇ, ਮਿੰਟੀ, ਹਰਮਿੰਦਰਪਾਲ ਸਿੰਘ ਮਿੰਟੀ।
ਮਹੱਲੇ ਵਾਸੀ ਕਾਫੀ ਟਾਈਮ ਤੋਂ ਉਹਨਾਂ ਤੋਂ ਪਰੇਸ਼ਾਨ ਨੇ?
ਪਰੇਸ਼ਾਨ ਕੀ, ਹਰ ਵਕਤ ਰੋਜ਼ ਹੀ ਕਲੇਸ਼ ਹੈ, ਰੋਜ਼ ਹੀ ਇੱਥੇ ਕੋਈ ਨਾ ਕੋਈ ਪ੍ਰੋਗਰਾਮ ਹੈ, ਫਾਲਤੂ ਪ੍ਰੋਗਰਾਮ ਹੈ। ਮਹੱਲੇ ਦੀ ਸਾਰੀ ਪ੍ਰਾਈਵੇਸੀ ਖਤਮ ਕਰ ਰੱਖੀ।
ਜਿਹੜੇ ਮਿੰਟੀ ਦੇ ਨਾਮ ਲੈ ਰਹੇ ਹੋ, ਇੱਥੇ ਦੇ ਰਹਿਣ ਵਾਲੇ?
ਹਾਂ, ਇੱਥੇ ਨਾਲ ਹੀ ਘਰ ਪ੍ਰਧਾਨ ਹੈ ਜੀ, ਅਖੌਤੀ ਪ੍ਰਧਾਨ, ਆਪਣੇ ਆਪ ਪ੍ਰਧਾਨ ਬਣਿਆ ਹੈ ਜਿਹੜਾ। ਹਾਂ, ਕੋਈ ਉਹਦਾ, ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਿਰਨਜੀਤ ਕੌਰ।
ਕੀ ਮਾਮਲਾ ਕੀ ਹੋਇਆ, ਤੁਹਾਡੇ ਮਹੱਲੇ ਦੇ ਵਿੱਚ ਇੱਕ ਮੁੰਡੇ ਦੀ ਕੁੱਟਮਾਰ ਕਰੀ ਗਈ ਹੈ?
ਸਾਡੇ ਜੀ, ਅਸੀਂ ਤਾਂ ਉਸ ਟਾਈਮ ਸੁੱਤੇ ਪਏ ਸੀਗੇ ਤੇ ਇਹਨਾਂ ਦੀ ਪੂਰੀ ਪਲੈਨਿੰਗ ਕਰੀ ਹੋਈ ਸੀਗੀ। ਪਿੱਛੇ ਮੁੰਡੇ ਬੁਲਾ ਕੇ ਰੱਖੇ ਹੋਏ ਸੀਗੇ ਇਹਨਾਂ ਦੇ, ਤੇ ਇਹਨਾਂ ਦੇ ਚਾਕੂ ਚੁੱਕੂ ਮਿੰਟੀ ਪ੍ਰਧਾਨ ਨੇ ਤੇ ਉਹਦੇ ਮੁੰਡਿਆਂ ਨੇ। ਸ਼ੁੱਕਰਵਾਰ ਵਾਲੇ ਦਿਨ ਅਸੀਂ ਅੰਦਰ ਆਪਦਾ ਕੰਮ ਕਰ ਰਹੇ, ਸੇਵਾ ਕਰ ਰਹੇ ਸੀ 3 ਵਜੇ ਤੀਕਰ। ਸਾਨੂੰ ਵੀ ਇਹਨਾਂ ਨੇ ਧਮਕੀਆਂ ਦਿੱਤੀਆਂ ਸੀਗੀਆਂ ਮੈਨੂੰ ਵੀ ਭਾਈ ਜੀ ਦੀ ਜਨਾਨੀ ਵੋਟ ਤੇ ਹੈਗੀ, ਸਾਰਿਆਂ ਨੂੰ ਅਸੀਂ ਪਾੜ ਪਾੜ ਕੇ ਸਿੱਟਣਾਗਾ। ਤੇ ਅਸੀਂ ਉਸ ਦੀ ਗੱਲ ਦੀ ਉਹ ਨਹੀਂ ਕਰੀ ਹੈਗੀ। ਅਸੀਂ ਮੈਂ ਉੱਧਰ ਹਰਦਾਸਾਂ ਹਰਦੂਸਾਂ ਕਰੀਆਂ ਵੀ ਜੋ ਜੇ ਅਸੀਂ ਗਲਤ ਆਂ ਸਾਡੇ ਨਾਲ ਹੋਵੇ, ਨਹੀਂ ਤੁਹਾਡੇ ਨਾਲ। ਕਹਿੰਦੇ ਤੁਸੀਂ ਵੀਡੀਓ ਵੀ ਵਾਇਰਲ ਕਰੀ ਸੀਗੀ। ਮੈਂ ਕਿਹਾ ਅਸੀਂ ਵੀਡੀਓ ਨਹੀਂ ਵਾਇਰਲ ਕਰੀ ਹੈਗੀ। ਇਹਨਾਂ ਨੇ ਗੁਰਦੁਆਰੇ ਦਾ ਜੀ ਹੋਟਲ ਬਣਾ ਰੱਖਿਆ, ਮਿੰਟੀ ਨੇ ਤੇ ਮਿੰਟੀ ਦੇ ਮੁੰਡੇ ਨੇ, ਕਰਤਾਰ ਟੀਵੀ ਵਾਲੀ ਦੀ ਕੁੜੀ, ਕਰਤਾਰ ਟੀਵੀ ਵਾਲਾ ਤੇ ਪ੍ਰਧਾਨ ਦਾ ਮਿੰਟੀ ਦਾ ਛੋਟਾ ਸੈਬੀ। ਇਹਨਾਂ ਨੇ ਜੋ ਇੱਥੇ ਗੰਦ ਫੈਲਾਇਆ, ਮੈਨੂੰ ਇਹਨਾਂ ਨੇ ਬੜੀਆਂ ਧਮਕੀਆਂ ਦਿੱਤੀਆਂ ਨੇ। ਸਾਨੂੰ ਐਂ ਕਹਿੰਦਾ, ਥੋੜੇ ਜਿਹੇ ਦਿਨ ਹੋ ਗਏ ਜਦ ਵੀ ਇਹਨਾਂ ਨੇ ਮੈਨੂੰ ਬੜੀਆਂ ਧਮਕੀਆਂ ਦਿੱਤੀਆਂ ਨੇ, ਪਰ ਮੈਂ ਡਰੀ ਡੁਰੀ ਨਹੀਂ ਹੈਗੀ। ਫਿਰ ਇਹਨਾਂ ਨੇ ਮੁੰਡੇ ਦੇ ਕਿਰਪਾਨਾਂ ਕੁਰਪਾਨਾਂ ਰਾੜ ਮਾਰੀ ਹੈ ਸਿਰ ਦੇ ਵਿੱਚ। ਮੈਂ ਗੇਟ ਲਵੇ ਖੜ ਕੇ ਸਾਰਾ ਕੁਝ ਦੇਖਿਆ ਹੈਗਾ। ਉਸ ਟਾਈਮ ਮੇਰੇ ਨੈਟ ਸੂਟ ਪਾਇਆ ਸੀ, ਮੈਂ ਨਹੀਂ ਆ ਸਕੀ ਹੈਗੀ। ਤੇ ਦੂਜੇ ਸੈਬੀ ਦੇ ਇਹਨਾਂ ਨੇ ਚਾਕੂ ਮਾਰੇ ਨੇ ਤੇ ਕਿਰਪਾਨਾਂ ਮਾਰੀਆਂ ਨੇ ਬਾਹਾਂ ਤੇ। ਬਹੁਤ ਕੁਝ ਹੋਇਆ ਇਹਨਾਂ ਉਹਨਾਂ ਨੇ ਕੁੱਟਿਆ ਗਿਆ।
ਕੀ ਕੋਈ ਪੁਰਾਣੀ ਰੰਜਿਸ਼ ਹੈ, ਕੀ ਹੈ?
ਇਹਨਾਂ ਦੀ ਪੁਰਾਣੀ ਸੀ ਜੀ, ਇਹਦੇ ਕਰਤੀ ਸੀ ਵੀ ਇਹਨਾਂ ਨੇ ਬੋਹੜ ਤਾਰੇ ਨੇ।
ਪ੍ਰਧਾਨਗੀ ਦੇ ਵੋਟ ਦੇ ਬਸ ਇਹਨਾਂ ਨੂੰ ਇਹੀ ਜਲਨ ਹੋਈ ਹੈ ਕਿ ਇਹ ਮੁੰਡਾ ਨਾ ਜਿਹੜਾ ਪ੍ਰਧਾਨ ਆ, ਇਹ ਸਾਰੇ ਮਹੱਲੇ ਵਾਸਤੇ ਬੜਾ ਅੱਛਾ ਕੰਮ ਕਰ ਰਿਹਾ ਜੀ, ਬਹੁਤ ਜ਼ਿਆਦਾ। ਬਸ ਉਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਸਾਰਾ ਮਹੱਲਾ ਇੱਕ ਪਾਸੇ ਹੋ ਗਿਆ, ਮੈਂ ਇਕੱਲਾ ਇੱਕ ਪਾਸੇ। ਰਾਸ਼ਨ ਇਹ ਵੇਚਦਾ, ਹੋਰ ਦੱਸੋ ਮੈਨੂੰ ਤਾਂ ਸਾਨੂੰ ਤਾਂ ਧਮਕੀਆਂ ਦੇ ਧਮਕੀਆਂ ਨੇ, ਜੇ ਤੁਸੀਂ ਬਿਆਨ ਦਿੱਤੇ ਨੇ ਮੇਰੇ ਖਿਲਾਫ ਤੁਹਾਨੂੰ ਕੱਢ ਦੇਵਾਂਗੇ ਅਸੀਂ।
ਮਹੱਲਾ ਸਾਰਾ ਐਂਟੀ ਹੋਏ ਪਏ?
ਹਾਂਜੀ, ਸਾਰਾ ਹੋਇਆ ਪਿਆ ਜੀ ਸਭ ਇਸ ਤੇ। ਹੁਣ ਇਹ ਭੱਜੇ ਹੋਏ ਨੇ। ਜੇ ਤਾਂ ਤੁਸੀਂ ਕੰਮ ਲੜਦੇ ਹੋਗੇ ਫਿਰ ਮੰਤਰੀਆਂ ਦੇ ਕਿਉਂ ਕੁਛ ਦੇ ਵਿੱਚ ਵੜਦੇ ਹੋ? ਜਾਂ ਤਾਂ ਸ਼ਰੇਆਮ ਕਰੋ ਜੋ ਵੀ ਕਰਨਾਗਾ। ਇਹ ਜੇ ਮੰਤਰੀ ਨੇ ਜਿਹੜੇ ਉਹਨਾਂ ਨੂੰ ਵਿਚਕਾਰ ਬਿਠਾਈ ਬੈਠੇ ਨੇਗੇ, ਇਹ ਤਾਂ ਫਿਰ ਗੁੰਡੇ ਹੋ ਗਏ, ਕੱਲ ਨੂੰ ਕੁੱਟਦੇ ਨੇ, ਫੈਸਲਾ ਕਰ ਲਓ। ਇਹ ਫੈਸਲੇ ਵਾਲੀ ਕੀ ਗੱਲ ਹੋ ਗਈ? ਕੱਲ ਨੂੰ ਫਿਰ ਕਿਸੇ ਦਾ ਖੂਨ ਕਰ ਦੇਣਗੇ, ਫਿਰ ਭੱਜ ਜਾਣਗੇ, ਫੈਸਲਾ ਕਰ ਲਓ। ਰਾਤੋਂ ਰਾਤ ਕਰਤਾਰ ਟੀਵੀ ਵਾਲਾ ਲੈ ਕੇ ਉਹਨਾਂ ਨੂੰ ਫਿਰ ਭੱਜ ਗਿਆ। ਇਹਨਾਂ ਦੀ ਗੱਡੀ ਇੱਥੇ ਖੜੀ ਸੀਗੀ।
ਬਾਕੀ ਭਾਜੀ, ਕੀ ਨਾਮ ਹੈ ਤੇ ਇੱਕ ਵੀਡੀਓ ਵਾਇਰਲ ਹੋਈ, ਕੀ ਗੱਲਬਾਤ ਹੈ ਸਾਰੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇਸ਼ਟਪਾਲ ਹੈ ਜੀ। ਇੱਥੇ ਦੂਖਨਾ ਸਾਹਿਬ ਦੇ ਕੋਲ ਇੱਕ ਕੈਂਪ ਕਲੋਨੀ ਨਾਮ ਤੋਂ ਮੁਹੱਲਾ ਹੈ ਜੀ, ਤੇ ਉੱਥੇ ਸਾਡਾ ਭਰਾ ਸਿਮਰ ਹੈ ਜੀ ਗਾਂਧੀ, ਉਹਨੂੰ ਸਰਬਸਹਿਮਤੀ ਨਾਲ ਪ੍ਰਧਾਨ ਲਾਇਆ ਗਿਆ ਮੁਹੱਲੇ ਦਾ। ਜਿਵੇਂ ਕਿ ਦੇਖ ਰਹੇ ਹੋ, ਸਾਰੇ ਬਜ਼ੁਰਗ ਵਗੈਰਾ ਨਾਲ ਖੜੇ ਨੇ। ਤੇ ਪਿਛਲੇ ਲੰਬੇ ਸਮੇਂ ਤੋਂ ਇੱਥੇ ਗੁਰਦੁਆਰਾ ਸਾਹਿਬ ਹੈ, ਜਿੱਥੇ ਦਾ ਇੱਕ ਪ੍ਰਧਾਨ ਹੈ ਹਰਵਿੰਦਰ ਵਿੰਟੀ ਜੀ। ਵਿੰਟੀ ਤੇ ਵਿੰਟੀ ਦਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਧੱਕੇ ਨਾਲ ਗੁਰਦੁਆਰਾ ਸਾਹਿਬ ਤੇ ਕਾਬਜ ਹੋਇਆ ਪਿਆ ਤੇ ਗੋਲਕ ਚੋਰੀ ਤੋਂ ਲੈ ਕੇ ਬੇਅਦਬੀ ਤੱਕ ਉਹ ਕਰਵਾਉਂਦਾ ਆ ਰਿਹਾ ਸੀਗਾ। ਜਦ ਸਿਮਰ ਪ੍ਰਧਾਨ ਬਣਿਆ, ਉਸ ਤੋਂ ਬਾਅਦ ਮਹੱਲੇ ਨੇ ਤੇ ਪ੍ਰਧਾਨ ਨੇ ਸਾਡੇ ਨੇ ਸਾਰਿਆਂ ਨੇ ਮੁੱਦਾ ਚੱਕਿਆ। ਉਦੋਂ ਤੋਂ ਹੀ ਜੀ ਉਹ ਖਾਰ ਖਾ ਕੇ ਫਿਰਦਾ ਸੀਗਾ। ਪਹਿਲਾਂ ਵੀ ਇੱਕ ਦੋ ਵਾਕਿਏ ਹੋਏ, ਪੁਲਿਸ ਕੰਪਲੇਂਟ ਹੋਈ। ਹੁਣ 26 ਤਰੀਕ ਰਾਤ ਨੂੰ ਸਿਮਰ ਆਪਣੇ ਘਰ ਨੂੰ ਵਾਪਸ ਆ ਰਿਹਾ ਸੀਗਾ ਤੇ ਇਹਨਾਂ ਨੇ ਉਹਦੇ ਉੱਤੇ ਅਚਨਚੇਤ ਹਮਲਾ ਕਰਤਾ।
ਕਿਸ ਚੀਜ਼ ਨਾਲ ਹਮਲਾ ਹੋਇਆ ਜੀ?
ਹਮਲਾ ਪੂਰੀ ਪਲੈਨਿੰਗ ਨਾਲ ਹੋਇਆ ਜੀ। ਵੀਡੀਓ ਬਣੀ ਹੋਈ ਹੈ, ਗੁਰਦੁਆਰਾ ਸਾਹਿਬ ਦੇ ਕੈਮਰਿਆਂ 'ਚ ਵੀਡੀਓ ਆਈ ਹੈ, ਮਹੱਲੇ ਦੇ ਕੈਮਰਿਆਂ 'ਚ ਵੀਡੀਓ ਆਈ ਹੋਈ ਹੈ। ਇਹ ਇਕੱਲਾ ਸੀਗਾ ਤੇ ਉਹਨਾਂ ਦੇ ਪਰਿਵਾਰ ਦੇ 7-8 ਜਣੇ ਪਲੱਸ ਕੁਝ ਅਣਪਛਾਤੇ ਲੋਕ ਉਹਨਾਂ ਦੇ ਨਾਲ ਦੇ ਜਿਹੜੇ ਸੀਗੇ, ਗੁਰਦੁਆਰੇ ਦੇ ਸੰਚਾਲਕ ਸੀ ਜਿਹੜੇ ਨਾਲ ਦੇ, ਉਹਨਾਂ ਸਾਰਿਆਂ ਨੇ ਇਹਦਾ ਫੜ ਫੁੜ ਕੇ ਇਹ ਤੋਂ ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਕੇਸਾਂ ਦੀ ਬੇਅਦਬੀ ਕੀਤੀ ਹੈ। ਸੋ ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਸ਼ਰਮ ਵਾਲੀ ਗੱਲ ਹੈ ਇਹ।
ਹਮਲਾ ਕਿਸ ਚੀਜ਼ ਦਾ ਕੀਤਾ, ਕੋਈ ਹਥਿਆਰ ਵਗੈਰਾ ਕੋਈ?
ਹਾਂਜੀ, ਰਾਡਾਂ ਵਗੈਰਾ ਸੀਗੀਆਂ, ਸਿਰ ਤੇ ਬਹੁਤ ਜ਼ਿਆਦਾ ਇੰਜਰੀ ਆਈ ਸੀਗੀ। ਮੇਰੇ ਖਿਆਲ ਨਾਲ 8-10 ਟਾਂਕੇ ਵੀ ਆਏ ਨੇ, ਹੋਰ ਵੀ ਇੰਜਰੀ ਬਹੁਤ ਆਈ ਹੈ। ਇੱਕ ਨਾਲ ਮੁੰਡਾ ਹੋਰ ਸੀ, ਉਹਦੇ ਵੀ ਸੱਟਾਂ ਵੱਜੀਆਂ ਨੇ। ਸੋ ਬਹੁਤ ਮੰਦਭਾਗੀ ਗੱਲ ਹੈ ਜੀ।
ਕਿਉਂ ਕਾ ਹੈ?
ਕਾਰਨ ਮੇਨ ਇਹੀ ਹੈ ਜੀ, ਜਿੱਥੇ ਤੱਕ ਸਾਨੂੰ ਲੱਗਦਾ, ਸਾਨੂੰ ਕੀ ਜੀ ਸਭ ਨੂੰ ਇਹੀ ਲੱਗਦਾ ਕਿ ਗੋਲਕ ਚੋਰੀ ਦਾ ਮਾਮਲਾ ਜਿਹੜਾ ਤੇ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਇਹਨਾਂ ਨੇ ਆਵਾਜ਼ ਚੁੱਕੀ ਸੀ। ਆਵਾਜ਼ ਨੂੰ ਦੱਬਣ ਲਈ, ਪ੍ਰੈਸ਼ਰ ਪਾਉਣ ਲਈ ਇਹ ਸਭ ਕੁਝ ਕੀਤਾ ਗਿਆ।
ਪਹਿਲਾਂ ਵੀ ਕੋਈ ਮਾਮਲਾ ਦਰਜ?
ਹਾਂਜੀ, ਪਹਿਲਾਂ ਵੀ ਮੰਡੀ ਥਾਣੇ ਦੇ ਵਿੱਚ ਮਾਮਲਾ ਦਰਜ ਸੀ। ਇਹਨਾਂ ਨੇ ਥੋੜਾ ਪ੍ਰੈਸ਼ਰ ਪਵਾ ਕੇ ਤੇ ਉਹ ਮਾਮਲੇ ਦੇ ਅੱਗੇ ਕਾਰਵਾਈ ਕਰਨ ਦਿੱਤੀ। ਹੁਣ ਇਸ ਮਾਮਲੇ ਦੇ ਵਿੱਚ 307 ਦਾ ਪਰਚਾ ਕੱਟਿਆ ਗਿਆ। ਅਸੀਂ ਧੰਨਵਾਦ ਕਰਦੇ ਹਾਂ punjabpolice ਦਾ, patiala ਪੁਲਿਸ ਦਾ। ਸੋ ਅਸੀਂ ਇੱਕੋ ਅਪੀਲ ਕਰਦੇ ਹਾਂ ਕਿ patiala ਪੁਲਿਸ ਨਿਰਪੱਖ ਜਾਂਚ ਕਰਕੇ।